ਅਸੀਂ ਭਾਜੀ ਪਾਣੀ ਤੋਂ ਇਨੇ ਕ ਜਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋ ਕੋਈ ਨਾ ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵਾਲੇ ਮੁੱਲ ਲੈ ਰਹੇ ਆ ਤੇ ਨਹਾਉਣ ਤੋਂ ਵਾਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਣੇ ਪਏ ਆ ਇੱਧਰ ਪਾਣੀ ਦੀ ਬੜੀ ਸਮੱਸਿਆ ਹੈ ਪਾਣੀ ਕੀ ਹਾਲ ਲਿਖਾ ਲਿਆ ਕੁਝ ਵੀ ਪਾਣੀ ਬਿਲਕੁਲ ਵੀ ਨਹੀਂ ਆ ਰਿਹਾ ਹੈ ਸਾਡੇ ਘਰ ਤੇ ਬੱਚੇ ਸਾਡੇ ਬਿਨਾਂ ਨਾਇਦ ਹੋਏ ਗਏ ਆ ਤੇ ਆ ਕੇ ਉਹਨਾਂ ਨੂੰ ਕੀ ਕਰੇਗੇ ਬਤਾਓ ਨਾ ਖਾਣਾ ਬਣਾਇਆ ਹੈ ਨਾ ਪਾਣੀ ਆ ਬਾਬੇ ਕਨੇ ਯਾਦਾ ਕਰਦਾ ਪਾਣੀ ਨੰਬਰ ਗਲੀ 6 ਨੰਬਰ ਗਲੀ ਸਾਡੀ 302 ਨੰਬਰ ਮਕਾਨ ਮੇਰਾ ਕੀ ਸਮੱਸਿਆ ਹੈ ਤੁਹਾਨੂੰ ਸਮੱਸਿਆ ਪਾਣੀ ਦੀ ਆ ਪਾਣੀ ਨਹੀਂ ਆਉਂਦਾ ਵਾਲੇ ਵੀ ਨਹੀਂ ਆਉਂਦੇ ਵਾਲੇ ਵੀ ਨਹੀਂ ਆਉਂਦੇ ਨਾ ਕੂੜੇ ਵਾਲੇ ਆਉਂਦੇ ਨਾ ਆਉਂਦੇ ਆ ਸੀਵਰ ਦਾ ਪਾਣੀ ਪਾਣੀ ਇਹ ਬਿਜਾਰੋਂ ਲੋਕਾਂ ਦੇ ਘਰਾਂ ਤੋਂ ਲਿਆ ਲਿਆਣ ਕੇ ਪੀਣੇ ਆ ਹਾਂਜੀ ਸਰ ਆਪਣਾ ਨਾਮ ਦੱਸ ਕੇ ਕਿਹਦੇ ਜਾਂਦੇ ਤੁਸੀਂ ਸਮੱਸਿਆ ਤੱਕ ਸਾਸੀ ਕਾ ਭਾਜੀ ਮੈਂ ਕਰਮਜੀਤ ਸਿੰਘ ਸ਼ਹੀਦੋਦਨ ਸਿੰਘ ਨਗਰ ਦਾ ਵਾਸੀ ਆ ਅਸੀਂ ਭਾਜੀ ਪਾਣੀ ਤੋਂ ਇਨੇ ਕ ਜਿਆਦਾ ਪਰੇਸ਼ਾਨ ਆ ਨਾ ਕਿ ਤੁਸੀਂ ਪੁੱਛੋਗੇ ਨਾ ਅਸੀਂ ਪਾਣੀ ਪੀਣ ਵਾਲਾ ਵੀ ਬਾਜ਼ਾਰੋਂ ਕਿਸੇ ਵale ਮੁੱਲ ਲੈ ਰਹੇ ਆਂ ਤੇ ਨਹਾਣ ਧੋਣ ਆਸਤੇ ਅਸੀਂ ਰਿਸ਼ਤੇਦਾਰਾਂ ਦੇ ਘਰਾਂ 'ਚ ਜਾਂਦੇ ਪਏ ਆਂ ਅਸੀਂ ਇਹਨੇ ਖੁਸ਼ ਹੋ ਗਏ ਝਾੜੂ ਸਰਕਾਰ ਨੂੰ ਵੋਟ ਪਾਈ ਸੀ ਕਿ ਸਾਡੇ ਮਸਲੇ ਹੱਲ ਕਰਨਗੇ ਪਰ ਮਸਲੇ ਹੱਲ ਕੀ ਕਰਨੇ ਜਿਹੜਾ ਪਾਣੀ ਆ ਰਿਹਾ ਸੀ ਉਹ ਵੀ ਬੰਦ ਕਰਾਤਾ ਤੁਸੀਂ ਇਹ ਚੀਜ਼ ਨੋਟ ਕਰੋ ਵੀ ਅਸੀਂ ਇੱਥੋਂ ਦੇ ਐਮ.ਐਲ.ਏ ਕਾਉਂਸਲਰ ਸਾਰਿਆਂ ਕੋ ਗਏ ਆ ਉਹ ਆਏ ਵੀ ਆ ਬਸ ਲਾਰਾ ਲਾ ਕੇ ਚਲ ਜਾਂਦੇ ਆ ਵੀ ਭਾਈ ਤੁਹਾਡਾ ਮਸਲਾ ਹੱਲ ਹੋ ਜਾਏਗਾ ਮਸਲਾ ਹੱਲ ਹੋ ਜਾਏਗਾ ਪਰ ਮਸਲਾ ਕੋਈ ਹੱਲ ਨਹੀਂ ਹੋਇਆ ਤੁਸੀਂ ਅੱਜ ਦੀ ਡੇਟ ਚ ਆ ਵੇਖੋ ਬਾਲਟੀ ਹੱਥ 'ਚ ਜੇ ਬੱਚੇ ਸਾਡੇ ਨਾਂ ਤੋਂ ਬਗੈਰ ਸਕੂਲੇ ਗਏ ਜੇ ਪਾਣੀ ਦੀ ਇੱਕ ਛੇੜ ਨਹੀਂ ਭਾਵੇਂ ਟੈਂਕੀ ਚੈੱਕ ਕਰ ਲਓ ਜਿਸ ਟਾਈਮ ਦੇ ਉੱਤੇ ਪਾਣੀ ਆਂਦਾ ਸਰਕਾਰੀ ਉਸ ਟਾਈਮ ਦੇ ਉੱਤੇ ਤੁਸੀਂ ਮੋਟਰ ਛੱਡ ਕੇ ਵੇਖ ਲਓ ਅੱਧਾ-ਅੱਧਾ ਘੰਟਾ ਖਾਲੀ ਮੋਟਰ ਚੱਲਦੀ ਆ ਪਰ ਪਾਣੀ ਨਹੀਂ ਆ ਰਿਹਾ ਉਹ ਦੂਸਰੇ ਨੰਬਰ ਤੇ ਇਹ ਆ ਜਿਹੜੀਆਂ ਕੂੜੇ ਵਾਲੀਆਂ ਗੱਡੀਆਂ ਲੱਗੀਆਂ ਉਹ ਵੀ ਇਹਨਾਂ ਦੇ ਜਿਹੜੇ ਬੰਦੇ ਗ੍ਰਾਹੀ ਕਰਨਾ ਦੇ ਉਹ ਬਦਮਾਸ਼ ਹੈਗੇ ਨੇ ਪੂਰੀ ਬਦਮਾਸ਼ੀ ਕਰਦੇ ਨੇ ਕੂੜਾ ਲੈ ਗੇ ਨਹੀਂ ਜਾਂਦੇ ਤੇ ਬਦਮਾਸ਼ੀ ਕਰਕੇ ਕਹਿੰਦੇ ਨੇ ਵੀ ਭਾਜੀ ਸਾਨੂੰ ਪੈਸੇ ਦਿਓ ਜਦੋਂ ਕੂੜਾ ਨਹੀਂ ਖੰਡਦਾ ਤੇ ਪੈਸੇ ਕਾਹਦੇ ਦਈਏ ਇਹਨਾਂ ਨੇ ਬਦਮਾਸ਼ ਭਾਲੇ ਹੋਏ ਨੇ ਕਿੰਨੇ ਸਮੇਂ ਤੋਂ ਇਹ ਸੋਮਸਿਆ ਆ ਰਹੀ ਹੈ ਭਾਈ ਇਹ 2 2.5 ਸਾਲ ਤੋਂ ਪਹਿਲਾਂ ਬਹੁਤ ਵਧੀਆ ਪਾਣੀ ਆਂਦਾ ਸੀ ਇਹ ਇਹਨਾਂ ਨੇ ਪੈਪਾ ਬੁੱਟੀਆਂ ਨੇ 2 2.5 ਸਾਲ ਪਹਿਲਾਂ ਇਹਨਾਂ ਨੇ ਪੈਪਾ ਬੁੱਟੀਆਂ ਨੇ ਅਸੀਂ ਪੈਪਾ ਬੁੱਟਾਂ ਨਹੀਂ ਦਿੱਤੀਆਂ ਪਰ ਉਹਦੇ باوجود ਵੀ ਇਹਨਾਂ ਧੱਕੇਸ਼ਾਹੀ ਦੇ ਨਾਲ ਪੈਪਾ ਬੁੱਟੀਆਂ ਨੇ ਪੈਪਾ ਬੁੱਟਣ ਤੋਂ ਬਾਅਦ ਇਹਨਾਂ ਨੇ ਕੀ ਕੀਤਾ ਪਿਛਲੀਆਂ ਪ੍ਰਾਣੀਆਂ ਪਾਪਾ ਨਹੀਂ ਥੱਲੇ ਹੋ ਚੁੱਕੀਆਂ ਜਿਹੜੀਆਂ ਨਵੀਆਂ ਪੈਪਾਂ ਉਹਦੇ ਉੱਤੇ ਰੱਖ ਦਿੱਤੀਆਂ ਜਿਹਦੇ ਨਾਲ ਪਾਣੀ ਦਾ ਲੈਵਲ ਜਿਹੜਾ ਵਾ ਉੱਚਾ ਹੋ ਗਿਆ ਤੇ ਪਿੱਛੋਂ ਪਾਣੀ ਦੀਆਂ ਪੈਪਾਂ ਮੇਨ ਨੀਵੀਆਂ ਨੇ ਉਹ ਪਾਣੀ ਚੜਦਾ ਨਹੀਂ ਪਿਆ ਤੁਸੀਂ ਅੱਧਾ ਅੱਧਾ ਘੰਟਾ ਮੋਟਰ ਚਲਾ ਲਓ ਤੁਹਾਡੇ ਪਾਣੀ ਨਹੀਂ ਆਏਗਾ ਇਹਦੇ ਬਾਰੇ ਤੁਸੀਂ ਸਮੱਸਿਆ ਦੇ ਹੱਲ ਕੋਈ ਸਰਕਾਰੀ ਅਧਿਕਾਰੀ ਨੂੰ ਮਿਲੇ ਭਾਜੀ ਅਸੀਂ ਕਾਰਪੋਰੇਸ਼ਨ ਦੇ ਜਿਹੜੇ ਜਾਈ ਹੈ ਜਿਹੜੇ ਇੱਥੋਂ ਦਾ ਕਾਉਂਸਲਰ ਮੇਨ ਸਾਡੇ ਇੱਥੋਂ ਦੇ ਉਹਨਾਂ ਨੂੰ ਫੋਨ ਕਰ ਕਰ ਉਹਨਾਂ ਦੀਆਂ ਦੁਕਾਨਾਂ ਤੇ ਜਾ ਜਾ ਕੇ ਫਿਰ ਜਿਹੜੇ ਐਮਐਲਏ ਜਿਹੜੇ ਜਿੰਨੇ ਵੀ ਤੁਹਾਡੇ ਝਾੜੂ ਦੇ ਆ ਗਏ ਨੇ ਅਸੀਂ ਸਾਰਿਆਂ ਦੇ ਤਰਲੇ ਮਾਰੇ ਆ ਪਰ ਸਾਡੀ ਕਿਸੇ ਨੇ ਨੀ ਜੇ ਸੁਣੀ ਹੁਣ ਬੇਨਤੀ ਸਾਡੀ ਇਹ ਆ ਕਿ ਵੋਟਾਂ ਫੇਰ ਆ ਗਈਆਂ ਹੁਣ ਸਾਰਿਆਂ ਨੇ ਆਪਣੇ ਰੰਗ ਰੂਪ ਖਾਣੇ ਆ ਸਾਡੇ ਗਲੀ ਦੇ ਵਿੱਚ ਉਹ ਸ਼ਖਸ ਆਵੇ ਉਹ ਪਾਰਟੀ ਆਵੇ ਜਿੰਨੇ ਸਾਡੇ ਪਾਣੀ ਦਾ ਮਸਲਾ ਹੱਲ ਕਰਨਾ ਝਾੜੂ ਸਰਕਾਰ ਨੂੰ ਵੀ ਅਸੀਂ ਬੇਨਤੀ ਕਰਦੇ ਆ ਕਿ ਉਹਨਾਂ ਨੇ ਸਾਨੂੰ 2.5 ਸਾਲ ਹੋ ਗਏ ਨੇ ਖਰਾਬ ਕਰਦੇ ਪਏ ਨੇ ਲਾਰੇ ਲਾਲ ਆ ਕੇ ਲਾਲ ਆ ਕੇ ਸਾਨੂੰ ਅੱਥੋਂ ਤੱਕ ਪਹਚਾਤ ਤੱਕ ਅੱਜ ਇੰਨੀ ਗਰਮੀ ਆ ਤੁਸੀਂ ਵੇਖੋ ਕਿ ਨਾ ਪਾਣੀ ਨਾ ਪਾਣੀ ਪੀਂ ਜੋਗਾ ਨਾ ਨਾ ਜੋਗਾ ਕਿੱਥੇ ਜਾਈਏ ਅਸੀਂ ਇਹਨਾਂ ਕੌਂਸਲਰਾਂ ਨਾਲ ਕਰਾ ਜਾ ਕੇ ਨਹੀਏ ਦੱਸੋ ਮੈਨੂੰ ਕੀ ਕਰੀਏ ਹਾਰ ਕੇ ਕੀ ਕੀਤਾ ਅਸੀਂ ਆਪਣਾ ਬੰਡੋਰੀ ਸਾਹਿਬ ਨੂੰ ਦੱਸਿਆ ਵਾ ਇਹਨਾਂ ਨੂੰ ਦੱਸਿਆ ਕਹਿੰਦੇ ਕੋਈ ਗੱਲ ਨਹੀਂ ਅਸੀਂ ਤੁਹਾਡਾ ਮਸਲਾ ਹੱਲ ਕਰਦੇ ਆਂ ਬਾਕੀ ਇਹਨਾਂ ਅੱਗੇ ਵੀ ਬੇਨਤੀ ਹੈ ਕਿ ਅਸੀਂ ਸਿਰਫ ਇਕੱਠੇ ਹੋਏ ਆਂ ਜੇ ਸਾਡਾ ਮਸਲਾ ਹੱਲ ਹੋਏਗਾ ਤੇ ਫਿਰ ਅਸੀਂ ਸਪੋਰਟ ਕਰਾਂਗੇ ਨਹੀਂ ਤੇ ਸਾਡੀ ਸਪੋਰਟ ਕਿਸ ਨੂੰ ਨਹੀਂ ਜੀ ਹੈਗੀ ਅਸੀਂ ਵੋਟਾਂ ਵਾਲੇ ਤੇ ਜਾ ਕੇ ਨੋਟਾ ਦਾ ਬਟਨ ਦਬਾ ਦੇਣਾ ਜੇ ਵੀ ਅਸੀਂ ਸਾਰਿਆਂ ਤੋਂ ਪਰੇਸ਼ਾਨ ਆ ਜੇ ਸਾਨੂੰ ਪਾਣੀ ਪੀਣ ਨੂੰ ਨਹੀਂ ਮਿਲਾਂਦੇ ਅਸੀਂ ਸਰਕਾਰਾਂ ਕੀ ਕਰਦੀਆਂ ਆਂ बता कर क्या के रहने ना, क्या समस्या है? मेरा नाम शालू है मैं श्रीदम सिंह रहती हूँ हाँ इधर पानी की बड़ी समस्या है पानी की हाल निकाली कुछ भी पानी बिल्कुल भी नहीं आ रहा है हमारे घर तो बच्चे हमारे बिना नाए धोए है, गए हैं तो आके उनको क्या करेंगे बताओ ना खाना बनाया है ना पानी है ऐसे थोड़ी खाना बाहर से ले आएंगे पानी थोड़ी बार बार से लेके आ जाएंगे कुछ हल करें पानी का प्लीज यही रिक्वेस्ट है मेरी क्या पानी से भर के ला रहे हैं पानी गली में से कभी पिछली गली से भर रहे हैं जिसके घर सीवर से उनके घर से भर रहे हैं हमारे तो है नहीं कितने समय से ये प्रॉब्लम दो ढाई साल हो गए हैं ठीक है आपने बड़ा सो समझ के वोट झाड़ू वाले ने कुछ समस्या हल करी नहीं बोट ले लेके चल जाते हैं बस अब बोट लेना जानते हैं तो फिर पानी भी तो कम से कम समस्या भी तो हल करे लोगों की बस ये मैं यही कहना चाहती हूँ प्लीज रिक्वेस्ट है हमारी कि हमारे घर पानी पहुँचना चाहिए जगह जगह जहाँ जहाँ पानी की कमी है ਸੱਤੇ ਤੇਰੇ ਲੱਗ ਕੇ ਰਹਿੰਦੇ ਕੀ ਸਮੱਸਿਆ ਤੁਹਾਨੂੰ ਨੀਓ ਸੀ ਤੁਸੀਂ ਨਾ ਕਰ ਠੀਕ ਹੈ ਕੀ ਸਮੱਸਿਆ ਤੁਹਾਨੂੰ ਆਪਣੇ ਬਾਬੇ ਆਪਣਾ ਯਾਦ ਕਰਦਾ ਪੰਜ ਨੰਬਰ ਗਲੀ 6 ਨੰਬਰ ਗਲੀ ਸਾਡੀ ਹਾਂਜੀ 302 ਨੰਬਰ ਮਕਾਨ ਮੇਰਾ ਹਾਂਜੀ ਕੀ ਸਮੱਸਿਆ ਤੁਹਾਨੂੰ ਸਮੱਸਿਆ ਪਾਣੀ ਦੀ ਆ ਨਾ ਕੋ ਪਾਣੀ ਨਹੀਂ ਆਉਂਦਾ ਕੂੜੇ ਵਾਲੇ ਵੀ ਨਹੀਂ ਆਉਂਦੇ ਨਾ ਕੂੜੇ ਵਾਲੇ ਆਉਂਦੇ ਨਾ ਆਉਂਦੇ ਆ ਸੀਵਰ ਦਾ ਪਾਣੀ ਪਾਣੀ ਇਹ ਬਿਜਾਰੋਂ ਲੋਕਾਂ ਦੇ ਘਰਾਂ ਤੋਂ ਲਿਆਣ ਲਿਆਣ ਕੇ ਪੀਣੇ ਆ ਤੇ ਆਪਣਾ ਪਾਣੀ ਤੁਸੀਂ ਚੈੱਕ ਕਰੋ ਆਰੇ ਪਪਾ ਦਾ ਗੱਦਾ ਪਾ ਸਮਰਸੀ ਵਾਲ ਪੰਪ ਦਾ ਪਾਣੀ ਪੀਣ ਵਾਲਾ ਤੁਸੀਂ ਆਪ ਸਿਆਣੇ ਜੀ ਅਸਮਸਿਆ ਕਿੰਨੇ ਸਮੇਂ ਤੋਂ ਧੰਨਵਾਦੀ ਹੈ ਉਹ ਵੀ ਲੋਟਾਈ ਸਾਹਿਬ ਇਹ ਜਨੂੰ ਦਾ ਸੀਵਰ ਪਿਆ ਉੰਦੇ ਨਹੀਂ ਹੁੰਦਾ ਇਹਦੇ ਬਾਰੇ ਕੋਈ ਅਧਿਕਾਰੀ ਨੂੰ ਮਿਲੇ ਕਿ ਐਨਐਲਐ ਪੁਲਿਸ ਹਾਂ ਐਂ ਹੀ ਗਏ ਆ ਉਥੇ ਆਪਣੇ ਦਫਤਰ ਉਹ ਕੋਈ ਗੱਲ ਨਹੀਂ ਉਹ ਬਣ ਕਰ ਦਾਂਗੇ ਕਰ ਦਾਂਗੇ ਜੇ ਕਰਾਂਗੇ ਉਹ ਕਰਾਂਗੇ ਕੋਈ ਵੀ ਨਹੀਂ ਬੜਿਆ ਇੱਥੇ ਅਸੀਂ ਕੱਠੇ ਹੋ ਕੇ ਕਹਿ ਐਮੀ ਆ ਨਾ ਹੀ ਆ ਰਾ ਪਾਣੀ ਪਾਣੀ ਕੀ ਮੰਗ ਕਰਦੇ ਸਰਕਾਰ ਤੋਂ ਮੰਗੂ ਨਹੀਂ ਸਰਕਾਰ ਨੂੰ ਕੀ ਕਰੀਏ ਤੁਹਾਨੂੰ ਦੱਸਣ ਤਾਂ ਰਹੇ ਆ ਕਿ ਪਾਣੀ ਸਾਡਾ ਆਵੇ ਤੇ ਸਾਡੀ ਮੰਗ ਹੈ ਪਾਣੀ ਦੀ ਆ ਸਰਕਾਰੀ ਪਹਿਲਾਂ ਚਾਹੀਦਾ ਬਾਰਸ਼ ਆਈਆਂ ਨੇ ਤੇ ਸਾਨੂੰ ਆਣ ਕੇ ਤੰਗੜਾ ਟਰਨਾਉਂਦੇ ਆ ਸਾਨੂੰ